ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਠਾਕਰ ਸੋਹਣ ਸਿੰਘ ਜੀ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਤੇ ਨਾਲ ਦੇਖ ਰਹੇ ਹੋ ਉਹਨਾਂ ਦੀ ਸਮਾਧੀ। ਇਹ ਜਿਹੜੀ ਸਭ ਤੋਂ ਵੱਡੀ ਜਿਹੜੀ ਸਮਾਧੀ ਬਣੀ ਹੋਈ ਹੈ, ਠਾਕਰ ਸੋਹਣ ਸਿੰਘ ਜੀ ਦੀ ਹੈ। ਨਾਲ ਠਾਕਰ ਸੋਹਣ ਸਿੰਘ ਜੀ ਦੀ ਧਰਮ ਪਤਨੀ ਹੰਸ ਕੌਰ ਜੀ ਦੀ ਹੈ ਤੇ ਪਿੱਛੇ ਜਿਹੜੀ ਸਮਾਧੀ ਹੈ, ਛੋਟੀ ਸਮਾਧੀ ਜਿਹੜੀ ਦਿਸ ਰਹੀ ਹੈ, ਇਹ ਠਾਕਰ ਹਮੀਰ ਸਿੰਘ ਜੀ ਦੀ ਹੈ, ਜੋ ਕਿ ਠਾਕਰ ਸੋਹਣ ਸਿੰਘ ਜੀ ਦੇ ਛੋਟੇ ਬੇਟੇ ਸਨ। ਠਾਕਰ ਕਿਸ਼ਨ ਸਿੰਘ ਜੀ, ਜੋ ਕਿ ਠਾਕਰ ਸੋਹਣ ਸਿੰਘ ਜੀ ਦੇ ਪਿਤਾ ਜੀ ਸਨ, ਲੇਕਿਨ ਹੁਣ ਪਿੰਡ ਸੋਹਣਗੜ੍ਹ ਰੱਤੇ ਵਾਲੇ ਦੇ ਵਿੱਚੋਂ ਇਹਨਾਂ ਦੇ ਪਰਿਵਾਰ ਕੁਝ ਜਾ ਚੁੱਕੇ ਤੇ ਇੱਕ ਅੱਧਾ ਪਰਿਵਾਰ ਇੱਥੇ ਰਹਿ ਰਿਹਾ। ਪਰ ਠਾਕਰ ਸੋਹਣ ਸਿੰਘ ਜੀ ਦੀ ਜਿਹੜੀ ਸਮਾਧੀ ਵਾਲੀ ਜਗ੍ਹਾ ਹੈ, ਉਸ ਜਗ੍ਹਾ ਦੇ ਉੱਪਰ ਹਰ ਰੋਜ਼ ਪਿੰਡ ਵਾਸੀ ਤੇ ਨਾਲ ਦੇ ਪਿੰਡਾਂ ਵਾਲੇ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਉਹ ਇੱਥੇ ਹਰ ਰੋਜ਼ ਸ਼ਰਾਬ ਚੜ੍ਹਾ ਕੇ ਜਾਂਦੇ ਆ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਹਰ ਇੱਕ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਇਸ ਲਈ ਇੱਥੇ ਸ਼ਰਾਬ ਚੜ੍ਹਾ ਕੇ ਜਾਂਦੇ ਆ। ਕਾਫੀ ਲੰਮੇ ਸਮੇਂ ਤੋਂ ਇਹ ਠਾਕਰ ਸੋਹਣ ਸਿੰਘ ਜੀ ਦਾ ਪਰਿਵਾਰ ਇੱਥੋਂ ਜਾ ਚੁੱਕਿਆ ਸੀ, ਲੇਕਿਨ ਹੁਣ ਇੱਕ ਪਰਿਵਾਰ ਫਿਰ ਇੱਥੇ ਵਾਪਸ ਰਹਿ ਰਿਹਾ ਹੈ। ਉਹਨਾਂ ਦੇ ਬਾਵਜੂਦ ਉਹਨਾਂ ਨੇ ਇਸ ਜਗ੍ਹਾ ਦੀ ਸਫਾਈ ਕਰਵਾਈ ਤੇ ਇਹ ਜਗ੍ਹਾ ਨੂੰ ਬਹਾਲ ਕਰਵਾਇਆ। ਬੜੀ ਖੂਬਸੂਰਤ ਜਗ੍ਹਾ ਬਣਾਈ ਹੋਈ ਹੈ। ਸਾਲ ਦੇ ਵਿੱਚ ਇੱਕ ਵਾਰ ਦੁਸਹਿਰੇ ਦੇ ਆਸ-ਪਾਸ ਇੱਥੇ ਮੇਲਾ ਵੀ ਕਰਵਾਇਆ ਜਾਂਦਾ ਹੈ ਤੇ ਸ਼ਰਾਬ ਚੜ੍ਹਦੀ ਹੈ। ਸੋ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉਹ ਸ਼ਰਾਬ ਜ਼ਰੂਰ ਚੜ੍ਹਾਉਂਦੇ ਆ। ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਬਲਵਿੰਦਰ ਸਿੰਘ।